ਪੰਜਾਬੀ ਲਈ ਅਹਿਮ ਖਬਰ ਸਾਹਮਣੇ ਆਈ ਹੈ, ਕੱਲੀ ਕੱਲੀ ਗੱਲ ਬੜੇ ਹੀ ਗੌਰ ਨਾਲ ਸੁਣ ਲੈਣਾ। ਸੀਨੀਅਰ ਕਪਤਾਨ ਪੁਲਿਸ ਰੂਪਨਗਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜਾ ਉਨੱਤੀ ਨਵੰਬਰ ਤੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਦੇ ਸੰਬੰਧ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਮਾਗਮ ਕਰਵਾਏ ਜਾ ਰਹੇ ਨੇ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦੀ ਆਉਣ ਦੀ ਉਮੀਦ ਆ, ਜਿਸ ਦੌਰਾਨ ਜ਼ਿਲ੍ਹੇ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਤੇ ਸੰਗਤਾਂ ਦੀ ਸਹੂਲਤ ਲਈ ਢੁਕਵੇਂ ਪ੍ਰਬੰਧ ਕੀਤੇ ਗਏ ਨੇ। ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਇਸ ਦੌਰਾਨ ਸ੍ਰੀ ਅਨੰਦਪੁਰ ਸਾਹਿਬ ਨੂੰ ਕੁੱਲ ਪੱਚੀ ਸੈਕਟਰਾਂ ਵਿੱਚ ਵੰਡਿਆ ਗਿਆ ਤੇ ਕਰੀਬ ਅੱਠ ਹਜ਼ਾਰ ਕਰੀਬ ਪੁਲਿਸ ਅਧਿਕਾਰੀ ਕਰਮਚਾਰੀਆਂ ਨੂੰ ਤਾਇਨਾਤ ਕੀਤਾ ਜਾ ਰਿਹਾ। ਇਸ ਦੌਰਾਨ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਜ਼ਿਲ੍ਹਾ ਪੁਲਿਸ ਦੇ ਵੱਲੋਂ ਆਵਾਜਾਈ ਦੇ ਬਦਲਵੇਂ ਰੂਟਾਂ ਤੇ ਡਿਵਰਟ ਕੀਤਾ ਗਿਆ, ਜਿਸ ਸੰਬੰਧੀ ਰੂਪਨਗਰ ਤੋਂ ਬਿਲਾਸਪੁਰ ਤੇ ਮਨਾਲੀ ਜਾਣ ਵਾਲੀਆਂ ਆਵਾਜਾਈ ਨੂੰ ਰੂਪਨਗਰ ਤੋਂ ਵਾਇਆ ਘਨੌਲੀ, ਨਾਲਾਗੜ੍ਹ, ਦੇਨੀ, ਸਵਾਰਘਾਟ ਰਾਹੀਂ ਡਿਵਰਟ ਕੀਤਾ ਜਾਵੇਗਾ ਤੇ ਮਨਾਲੀ ਬਿਲਾਸਪੁਰ ਤੋਂ ਆਉਣ ਵਾਲੀ ਟ੍ਰੈਫਿਕ ਨੂੰ ਟੀ ਪੁਆਇੰਟ ਦੇਨੀ, ਨਾਲਾਗੜ੍ਹ, ਘਨੌਲੀ ਰਾਹੀਂ ਰੂਪਨਗਰ ਨੂੰ ਡਿਵਰਟ ਕੀਤਾ ਗਿਆ। ਇਸੇ ਤਰ੍ਹਾਂ ਰੂਪਨਗਰ ਤੋਂ ਨੰਗਲ ਊਨਾ ਜਾਣ ਵਾਲੀ ਆਵਾਜਾਈ ਨੂੰ ਰੂਪਨਗਰ ਤੋਂ ਹੈੱਡਵਰਕਸ ਨੂਰਪੁਰ ਬੇਦੀ, ਝੱਜ ਚੌਕ, ਕਲਵਾ ਮੋੜ ਰਾਹੀਂ ਨੰਗਲ ਊਨਾ ਨੂੰ ਡਿਵਰਟ ਕੀਤਾ ਗਿਆ ਹੈ ਤੇ ਨੰਗਲ ਊਨਾ ਤੋਂ ਰੂਪਨਗਰ ਆਉਣ ਜਾਣ ਵਾਲੀ ਆਵਾਜਾਈ ਨੂੰ ਕਲਵਾ ਮੋੜ, ਝੱਜ ਚੌਂਕ, ਨੂਰਪੁਰ ਬੇਦੀ, ਹੈੱਡਵਰਕਸ ਰਾਹੀਂ ਰੂਪਨਗਰ ਨੂੰ ਡਿਵਰਟ ਕੀਤਾ ਗਿਆ ਤੇ ਬੁੰਗਾ ਸਾਹਿਬ ਤੋਂ ਗੜ੍ਹਸ਼ੰਕਰ ਨੰਗਲ ਨੂੰ ਜਾਣ ਵਾਲੀ ਆਵਾਜਾਈ ਨੂੰ ਬਾਇਆ ਬੁੰਗਾ ਸਾਹਿਬ, ਨੂਰਪੁਰ ਬੇਦੀ, ਝੱਜ ਚੌਂਕ, ਕਲਵਾ ਮੋੜ ਰਾਹੀਂ ਗੜ੍ਹਸ਼ੰਕਰ ਨੰਗਲ ਨੂੰ ਡਿਵਰਟ ਕੀਤਾ ਗਿਆ। ਇਸ ਸੰਬੰਧੀ ਢੁਕਵੇਂ ਸਥਾਨਾਂ ਤੇ ਟ੍ਰੈਫਿਕ ਡਿਵਰਜਨ ਡਿਸਪਲੇ ਬੋਰਡ ਰਾਹੀਂ ਜਿਹੜੇ ਉਹ ਲਗਾਏ ਗਏ ਨੇ, ਵੱਖ-ਵੱਖ ਤਰ੍ਹਾਂ ਦੇ ਬੋਰਡ ਵੀ ਲਗਾਏ ਗਏ ਨੇ ਤਾਂ ਕਿ ਲੋਕਾਂ ਨੂੰ ਯਾਨੀ ਕਿ ਸੰਗਤਾਂ ਨੂੰ ਜਿਹੜੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਏ। ਸੰਗਤਾਂ ਲਈ ਜਿਹੜੇ ਆਉਣ ਜਾਣ ਲਈ, ਉਹਨਾਂ ਦੀ ਯਾਤਰਾ ਲਈ ਜਿਹੜਾ ਪੁਖਤਾ ਪ੍ਰਬੰਧ ਜਿਹੜਾ ਅਧਿਕਾਰੀਆਂ ਦੇ ਵੱਲੋਂ ਕੀਤੇ ਗਏ ਨੇ।